ਸਰ, ਕੀ ਨਾਂ ਤੁਹਾਡਾ?
ਮੇਰਾ ਨਾਮ ਸਰਬਜੀਤ ਸਿੰਘ ਜੀ, ਪਿੰਡ ਬਾਹੜੋਵਾਲ।
ਹਾਂਜੀ।
ਸਾਡੇ ਪਿੰਡ ਦੇ ਮੁੰਡੇ ਪੰਜ ਰਾਜਾ ਸਾਹਿਬ ਦੇ ਮਜਾਰੇ ਮੱਥਾ ਟੇਕਣ ਗਏ ਸੀ। ਉਹ ਮੱਥਾ ਟੇਕ ਕੇ ਆ ਰਹੇ ਸੀ ਤੇ ਮਜਾਰੀ ਮੋੜ ਦੇ ਉੱਤੇ ਅਚਾਨਕ ਇਹਨਾਂ ਦਾ ਐਕਸੀਡੈਂਟ ਹੋ ਗਿਆ, ਜਿਹਦੇ ਵਿੱਚ ਗੱਡੀ ਵੱਜੀ, ਜਿਨ੍ਹਾਂ ਦੇ ਵਿੱਚ ਨਾਮ ਸੀ ਉਹਨਾਂ ਦਾ ਸਾਹਿਲ ਸਨ of Mangu Ram, 19 ਸਾਲ, ਸੁਖਵੀਰ ਸਰੋਆ ਸਨ of Gursewak Ram, 16 ਸਾਲ, ਇਹ ਦੋਨਾਂ ਦੀ ਮੌਤ ਹੋ ਗਈ ਹੈ। ਤਰਨ ਸ਼ਰਮਾ ਸਨ of Surjit, 19 ਸਾਲ, ਕਮਲਜੀਤ ਸਿੰਘ ਸਨ of Sukhdev Singh, 19 ਸਾਲ, ਰਾਹੁਲ ਸਨ of Tarsem Lal, 21 ਸਾਲ। ਇਹਨਾਂ ਦੀ ਇਹ ਉਮਰ ਸੀ। ਇਹਨਾਂ ਦੇ ਗੰਭੀਰ ਸੱਟਾਂ ਆ, ਸੀਰੀਅਸ ਹੋਆ, ਇਲਾਜ ਅਧੀਨ ਹੋਆ ਜੀ।
ਤੇ ਇਹ ਇੱਕੋ ਹੀ ਮੋਟਰਸਾਈਕਲ ਤੇ ਪੰਜੇ ਜਣੇ ਸੀ?
ਇੱਕੋ ਮੋਟਰਸਾਈਕਲ ਦੇ ਉੱਤੇ ਪੰਜ ਜਣੇ ਸੀ।
ਉਹ ਧਾਰਮਿਕ ਸਥਾਨ ਤੇ ਮੱਥਾ ਟੇਕਿਆ ਰਿਹਾ ਜੀ?
ਹਾਂਜੀ, ਰਾਜਾ ਸਾਹਿਬ ਦੇ ਮਜਾਰੀ ਤੋਂ ਮੱਥਾ ਟੇਕ ਕੇ ਆ ਰਹੇ ਸੀ। ਇਹ ਤਕਰੀਬਨ 7 ਕੁ ਵਜੇ ਹੋਇਆ ਐਕਸੀਡੈਂਟ।
ਰਘਵੀਰ ਜੀ, ਕਿਸ ਤਰੀਕੇ ਦੇ ਨਾਲ ਜਿਹੜਾ ਅੱਜ ਬੰਗਾ ਫਗਵਾੜਾ ਰੋਡ ਤੇ ਐਕਸੀਡੈਂਟ ਹੋਇਆ?
ਇਹ ਰਾਜਾ ਸਾਹਿਬ ਮਜਾਰੇ ਤੋਂ ਆਏ ਸੀ ਮੋਟਰਸਾਈਕਲ ਤੇ ਪੰਜ ਜਣੇ। ਤੇ ਇੱਥੋਂ ਮਜਾਰੀ ਤੋਂ ਬਾਹੜੋਵਾਲ ਨੂੰ ਕ੍ਰਾਸ ਕਰਨ ਲੱਗੇ ਸੀਗੇ, ਦੇਖਿਆ ਨਹੀਂ, ਬਿਨਾਂ ਦੇਖੇ ਕ੍ਰਾਸ ਕਰਤਾ। ਪਿੱਛੋਂ ਗੱਡੀ ਜਲੰਧਰ ਤੋਂ ਆ ਰਹੀ ਸੀ, ਉਹਦੇ ਨਾਲ ਟੱਕਰ ਹੋ ਗਈ।
ਇਹ ਕਿੰਨੇ ਜਣੇ ਸੀਗੇ ਮੋਟਰਸਾਈਕਲ ਤੇ?
ਪੰਜ ਜਣੇ।
ਪੰਜ ਜਣੇ। ਗੱਡੀ ਦੇ ਵਿੱਚ?
ਇੱਕ ਮਿੰਟ।
ਇੱਕ ਮੈਂਬਰ ਸੀ। ਤੇ ਕਿੰਨਿਆਂ ਜਣਿਆਂ ਦੀ ਕੈਜੂਅਲਟੀ ਆ?
ਦੋ ਜਣਾਂ ਦੀ ਡੈਥ ਹੋ ਗਈ ਹੈ ਤੇ ਤਿੰਨ ਜਣੇ ਜ਼ਖਮੀ ਹੋਏ, ਦਾਖਲ ਹੈ।
ਦੋ ਦੇ ਕੀ ਨਾਮ ਆ?
ਇੱਕ ਦਾ ਨਾਮ ਹੈਗਾ ਸਾਹਿਲ ਪੁੱਤਰ ਮੰਗੂ ਰਾਮ ਤੇ ਸੁਖਬੀਰ ਸਰੋਆ ਪੁੱਤਰ ਤਰਸੇਮ ਰਾਮ।
ਇਹ ਕਿੰਨੀ ਕੁ ਉਮਰ ਇਹਨਾਂ ਦੀ?
ਇਹੀ ਕੋਈ 19 ਸਾਲ ਦੀ ਇੱਕ ਦੀ ਤੇ ਇੱਕ 16 ਸਾਲ ਦੀ।
ਤੇ ਕਾਹਤੇ ਆ ਰਹੇ ਸੀ ਸਾਰੇ?
ਮੋਟਰਸਾਈਕਲ ਹੀ ਲਾਉਂਦਾ।
ਵੱਜੇ ਕਿਹਦੇ ਚ?
ਕਾਰ ਕਰੇਟਾ 'ਚ।
ਤੇ ਕੀ ਕਾਰਵਾਈ ਕੀਤੀ ਜਾ ਰਹੀ ਹੁਣ?
ਕਾਰਵਾਈ ਕਰ ਰਹੇ ਨੇ, ਮੈਂ ਘਰਦਿਆਂ ਦੇ ਬਿਆਨ ਲਿਖ ਕੇ ਜੋ ਬਿਆਨ ਲਿਖ।
ਕਾਰ ਵਾਲੇ ਇੱਥੇ ਹੀ ਹੈ?
ਹਾਂਜੀ।
ਉਹਨਾਂ ਦਾ ਕੀ ਨਾਮ ਹੈ ਕਾਰ ਵਾਲਿਆਂ ਦਾ?
ਕਾਰ ਦਾ ਨਾਮ ਹੈਗਾ ਅਰਪਣ ਦੁਬੇਜਾ।
ਇਹ ਕਿੱਥੋਂ ਆ ਰਹੇ ਸੀ?
ਇਹ ਜਲੰਧਰ ਤੋਂ ਆ ਰਿਹਾ ਸੀ।
Thank you.